ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਨਿਊ ਡਿਜ਼ਾਈਨ ਵਾਲੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਅਲੱਗ-ਅਲੱਗ ਕਲਰ ਹੈ, ਕੰਬੀਨੇਸ਼ਨ ਅਲੱਗ ਤੋਂ ਹੈ, ਡਿਜ਼ਾਈਨਿੰਗ ਅਲੱਗ ਤੋਂ ਹੈ ਸਾਰਿਆਂ ਦੀ। ਠੀਕ ਹੈ ਜੀ, ਇਹਨਾਂ ਵਿੱਚੋਂ ਕੋਈ ਵੀ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ nine triple eight six seven two one double three. ਹਾਂਜੀ, ਇਹ ਦੇਖੋ ਸੈਲਫ ਪ੍ਰਿੰਟ ਦੇ ਵਿੱਚ ਤੇ ਹੈਂਡ ਪੇਂਟ ਹੈ ਜੀ ਇਹਦੇ ਉੱਤੇ ਕੀਤਾ ਹੋਇਆ, ਬਹੁਤ ਹੀ ਵਧੀਆ ਡਿਜੀਟਲ ਪੇਂਟ ਹੈ ਜੀ ਇਹ ਸਾਰਾ। ਵੀ ਨੈਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਸੂਟ ਦਾ। ਇਹਦੇ ਵਿੱਚ ਇੱਕ ਵਾਈਟ ਕਲਰ ਵੀ ਹੈ, ਇਹ ਕਲਰ ਵੀ ਬਹੁਤ ਸੋਹਣਾ ਹੈ ਜੀ, ਪਰਪਲ ਕਲਰ ਬਹੁਤ ਹੀ ਵਧੀਆ ਗਰਲਿਸ਼ ਸਟਾਈਲ ਹੈ ਜੀ, ਜਾਂ ਤੁਸੀਂ ਵੱਡੇ ਵੀ ਬਣਵਾ ਸਕਦੇ ਹੋ। ਠੀਕ ਹੈ ਜੀ, ਇਦਾਂ ਵਰਕ ਕੀਤਾ ਹੋਇਆ ਜੀ ਫਲਾਵਰਾਂ ਦੇ ਉੱਤੇ ਤੇ ਸੈਲਫ ਦੇ ਵਿੱਚ ਇਹਦਾ ਪ੍ਰਿੰਟ ਹੈ ਜੀ। ਜਿਵੇਂ ਫਰੰਟ ਦਾ ਹੋ ਗਿਆ ਜੀ ਡਿਜ਼ਾਈਨ ਤੇ ਐਵੇਂ ਹੀ ਬੈਕ ਦਾ ਡਿਜ਼ਾਈਨ ਹੈ ਜੀ। ਠੀਕ ਹੈ ਜੀ, ਬੈਕ ਤੇ ਵੀ ਇਦਾਂ ਹੀ ਪ੍ਰਿੰਟ ਹੈ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਮਸ਼ਲੀਨ ਦੀ ਤੇ ਔਰਗੈਂਜ਼ਾ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਗਰਲਿਸ਼ ਸਟਾਈਲ ਵਾਲਾ ਸੂਟ ਹੈ ਜੀ ਇਹ, ਬਹੁਤ ਹੀ ਵਧੀਆ। ਦੇਖੋ ਦੁਪੱਟਾ ਕਿੰਨਾ ਸੋਹਣਾ ਹੈ ਜੀ, ਪ੍ਰਿੰਟ ਬਹੁਤ ਵਧੀਆ ਕੀਤਾ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਹਾਂਜੀ, ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਹੈ। ਇਹ ਦੇਖੋ ਸੈਲਫ ਪ੍ਰਿੰਟ ਹੈ ਤੇ ਬਹੁਤ ਸੋਹਣਾ ਇਹ ਪ੍ਰਿੰਟ ਕੀਤਾ ਹੋਇਆ ਜੀ ਇਹਦੇ ਉੱਤੇ। ਤੇ ਨੈਕ ਦੀ ਡਿਜ਼ਾਈਨਿੰਗ ਦੇਖੋ, ਮਸ਼ੀਨੀ ਵਰਕ ਹੈ, ਰਾਉਂਡ ਦੇ ਵਿੱਚ ਨੈਕ ਹੈ, ਬਿਲਕੁਲ ਸੌਫਟ ਸਟੱਫ ਹੈ ਜੀ, ਕਾਟਨ ਸਟੱਫ ਹੈ ਜੀ ਇਹ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਬਹੁਤ ਹੀ ਵਧੀਆ ਫਲਾਵਰਾਂ ਵਾਲਾ, ਵੱਡੇ ਫਲਾਵਰਾਂ ਦੇ ਵਿੱਚ ਸੂਟ ਹੈ ਜੀ। ਤੇ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ ਇੱਦਾਂ। ਠੀਕ ਹੈ ਜੀ, ਜਿਵੇਂ ਫਰੰਟ ਤੇ ਪ੍ਰਿੰਟ ਹੈ ਉਵੇਂ ਹੀ ਬੈਕ ਤੇ ਪ੍ਰਿੰਟ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ, ਕਲਰ ਵੀ ਬਹੁਤ ਵਧੀਆ ਹੈ ਜੀ ਤੇ ਕਾਟਨ ਦੀ ਬਾਟਮ ਹੈ ਜੀ ਇਹਦੇ ਨਾਲ। ਕਲਰ ਵੀ ਬਹੁਤ ਪਿਆਰਾ ਹੈ ਜੀ ਇਹ। ਤੇ ਦੁਪੱਟਾ ਡਿਜ਼ਾਈਨਰ ਹੈ ਜੀ, ਬਹੁਤ ਸੋਹਣਾ ਦੁਪੱਟਾ ਹੈ ਜੀ, ਡਿਜ਼ਾਈਨਰ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਬਹੁਤ ਹੀ ਵਧੀਆ ਸੂਟ ਹੈ, ਗਰਮੀਆਂ ਲਈ ਸਪੈਸ਼ਲ ਸੂਟ ਹੈ ਜੀ। ਔਰਗੈਂਜਾ ਸਟੱਫ ਸੈਲਫ ਪ੍ਰਿੰਟ ਦੇ ਵਿੱਚ ਤੇ ਸਟੋਨ ਵਰਕ ਲੱਗਿਆ ਹੋਇਆ ਜੀ। ਠੀਕ ਹੈ ਜੀ, ਤੇ ਕਾਟਨ ਦੀ ਲੈਸ਼। ਇਹ ਵੀ ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਵਧੀਆ ਜੀ। ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਸੈਂਟਰ ਦੇ ਵਿੱਚ ਇਹਦਾ ਫਲਾਵਰਾਂ ਦੇ ਉੱਤੇ ਸਟੋਨ ਵਰਕ ਲੱਗਿਆ ਹੋਇਆ ਜੀ ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣਾ ਪ੍ਰਿੰਟ ਕੀਤਾ ਹੋਇਆ ਜੀ। ਸਟੱਫ ਔਰਗੈਂਜ਼ਾ ਰਹੇਗਾ ਜੀ। ਐਵੇਂ ਹੀ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਠੀਕ ਹੈ ਜੀ, ਪਲੇਨ ਬਾਟਮ ਰਹੇਗੀ ਜੀ ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ ਹੈ। ਦੇਖੋ ਸੂਟ ਬਹੁਤ ਵਧੀਆ ਜੀ, ਔਰਗੈਂਜ਼ਾ ਸਟੱਫ ਸ਼ਰਟ ਦਾ ਤੇ ਕਾਟਨ ਮਸ਼ਲੀਨ ਹੈ ਜੀ ਤੇ ਦੁਪੱਟਾ ਔਰਗੈਂਜ਼ਾ ਜੀ। ਬਹੁਤ ਸੋਹਣਾ ਸੂਟ ਹੈ, ਡਿਜ਼ਾਈਨਰ ਦੁਪੱਟਾ ਬਹੁਤ ਹੀ ਅਲੱਗ ਤੋਂ ਗਰੇਸ ਹੈ। ਜਿਵੇਂ ਇਹ ਬਾਕਸ ਬਣਿਆ ਹੋਇਆ ਜੀ, ਇਹਦੇ ਉੱਤੇ ਲੈਸ਼ ਲੱਗੀ ਹੋਈ ਹੈ ਜੀ ਕਾਟਨ ਦੀ, ਬਿਲਕੁਲ ਸੌਫਟ ਵਾਲੀ, ਤੇ ਫੋਰ ਸਾਈਡ ਵੀ ਲੈਸ਼ ਹੈ ਜੀ।
ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਹਾਂਜੀ, ਮਸ਼ਲੀਨ ਸਟੱਫ, ਠੀਕ ਹੈ ਜੀ। ਨੈਕ ਤੇ ਮਸ਼ੀਨੀ ਵਰਕ ਕੀਤਾ ਹੋਇਆ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਸਟੱਫ ਮਸ਼ਲੀਨ ਰਹੇਗਾ ਜੀ। ਇਹਦਾ ਵੀ ਡਿਜੀਟਲ ਪ੍ਰਿੰਟ ਹੈ ਜੀ। ਇਹ ਦੇਖੋ, ਵੱਡੇ ਫਲਾਵਰਾਂ ਦੇ ਵਿੱਚ ਇਹਦਾ ਪ੍ਰਿੰਟ ਹੈ ਜੀ। ਇਹ ਪੂਰੇ ਹੁੰਦੇ ਆ ਜੀ ਇਹ ਸੈਮੀ ਸਟਿਚ, ਜਿੰਨੀ ਮਰਜ਼ੀ ਤੁਸੀਂ ਲੈਂਥ ਕਰਵਾ ਸਕਦੇ ਹੋ ਤੇ ਇਹਦੀ ਵਿਡਥ ਕਰਾ ਸਕਦੇ ਹੋ। ਘੇਰਾ, ਠੀਕ ਹੈ ਜੀ। ਇਹ ਬਾਜੂ ਦੀ ਡਿਜ਼ਾਈਨਿੰਗ ਹੈ, ਲੈਸ਼ ਲੱਗੀ ਹੋਈ ਹੈ ਜੀ ਬਾਜੂ ਦੇ ਉੱਤੇ ਤੇ ਘੇਰੇ ਦੇ ਉੱਤੇ ਵੀ। ਜਿਵੇਂ ਇਹ ਫਰੰਟ ਦੀ ਡਿਜ਼ਾਈਨਿੰਗ ਹੈ ਜੀ ਤੇ ਐਵੇਂ ਹੀ ਬੈਕ ਤੇ ਡਿਜ਼ਾਈਨਿੰਗ ਹੈ ਜੀ। ਠੀਕ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਪਿਆਰਾ ਹੈ ਜੀ। ਤੇ ਮਸ਼ਲੀਨ ਦੀ ਬਾਟਮ ਹੈ ਜੀ ਇਹਦੇ ਨਾਲ, ਕੰਟਰਾਸਟ ਦੇ ਵਿੱਚ ਹੈ ਜੀ ਇਹ ਵੀ। ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ, ਬਹੁਤ ਹੀ ਸੋਹਣਾ ਮਸ਼ਲੀਨ ਦਾ ਦੁਪੱਟਾ, ਕੋਟਨ ਦੀ ਲੈਸ਼ ਲੱਗੀ ਹੋਈ ਹੈ। ਜਿਹੜੇ ਹੁਣ ਸੂਟ ਰੈਡੀ ਹੋ ਰਹੇ ਆ ਜੀ, ਲੈਸ਼ ਲਗਾ ਕੇ ਬਹੁਤ ਸੋਹਣੇ ਡਿਜ਼ਾਈਨ ਬਣਦੇ ਆ ਜੀ। ਕੋਟਨ ਦੀ ਗਰਮੀਆਂ ਵਾਸਤੇ ਸਪੈਸ਼ਲ ਤਿਆਰ ਹੋ ਰਹੇ ਆ ਜੀ। ਜਿਵੇਂ ਪਿੱਛੇ ਲੱਗਿਆ ਹੋਇਆ ਜੀ ਦੇਖੋ, ਇਹ ਵੀ ਕੋਟਨ ਦੀ ਲੈਸ਼ ਲੱਗੀ ਹੋਈ ਹੈ ਦੁਪੱਟੇ ਤੇ, ਤੇ ਬਾਜੂ ਤੇ ਬਾਜੂ ਤੇ ਵੀ ਲਗਵਾ ਸਕਦੇ ਹੋ, ਘੇਰੇ ਤੇ ਵੀ ਲਗਵਾ ਸਕਦੇ ਹੋ। ਜਿਵੇਂ ਇਹ ਘੇਰੇ ਤੇ ਇਦਾਂ ਡਿਜ਼ਾਈਨ ਲੱਗੇ ਬਣਾਇਆ ਹੋਇਆ ਜੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਜੀ। ਹਾਂਜੀ, ਵਾਈਟ ਕਲਰ ਸਟੱਫ ਮਸਲੀਨ ਰਹੇਗਾ ਜੀ, ਥ੍ਰੈਡ ਵਰਕ ਹੈ ਜੀ ਸਾਰਾ। ਵੀ ਸ਼ੇਪ ਦੇ ਵਿੱਚ ਨੈਕ ਦੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਠੀਕ ਹੈ ਜੀ। ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ, ਬਾਜੂ ਤੇ ਬੇਲ ਤੇ ਪੂਰੇ ਸ਼ਰਟ ਦੇ ਵਿੱਚ ਫਲਾਵਰ ਪਾਏ ਹੋਏ ਆ ਜੀ ਇਦਾਂ ਹੀ, ਤੇ ਨੀਚੇ ਘੇਰੇ ਤੇ ਲੈਸ਼ ਲੱਗੀ ਹੋਈ ਹੈ ਜੀ। ਉਹ ਤੁਹਾਡੀ ਆਪਣੀ ਚੁਆਇਸ ਹੈ, ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵੀ। ਠੀਕ ਹੈ ਜੀ। ਇਹ ਦੇਖੋ ਇਦਾਂ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਡਿਜ਼ਾਈਨਰ ਦੁਪੱਟਾ ਹੈ ਜੀ ਇਹਦੇ ਨਾਲ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ, ਗਰਲਿਸ਼ ਸਟਾਈਲ। ਇਹ ਤੁਸੀਂ ਵੱਡੇ ਵੀ ਬਣਵਾ ਸਕਦੇ ਹੋ। ਲੈਸ਼ ਲੱਗੀ ਹੋਈ ਹੈ ਤੇ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ ਫਲਾਵਰਾਂ ਵਾਲਾ। ਹਾਂਜੀ, ਮਸਲੀਨ ਸਟੱਫ ਹੈ। ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਕਲਰ ਸਾਰੇ ਆ ਜੀ, ਮਲਟੀ ਕਲਰ ਦੇ ਵਿੱਚ ਹੈ ਜੀ ਇਹ। ਨੈਕ ਦੀ ਡਿਜ਼ਾਈਨਿੰਗ ਦੇਖੋ, ਔਰਗੈਂਜ਼ਾ ਲਗਾ ਕੇ ਡਿਜ਼ਾਈਨਿੰਗ ਰੈਡੀ ਕੀਤੀ ਹੋਈ ਹੈ ਜੀ। ਠੀਕ ਹੈ ਜੀ। ਬਾਜੂ ਤੇ ਵੀ ਇੱਦਾਂ ਔਰਗੈਂਜ਼ਾ ਲਗਾ ਕੇ ਡਿਜ਼ਾਈਨਿੰਗ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਠੀਕ ਹੈ ਜੀ। ਤੇ ਨੀਚੇ ਵੀ ਔਰਗੈਂਜ਼ਾ ਲਗਾਇਆ ਹੋਇਆ ਜੀ। ਕਲਰ ਬਹੁਤ ਸੋਹਣਾ ਹੈ ਜੀ।
ਤੇ ਬੈਕ ਤੇ ਵੀ ਇਦਾਂ ਹੀ ਪ੍ਰਿੰਟ ਹੈ ਜੀ, ਜਿਵੇਂ ਫਰੰਟ ਤੇ ਪ੍ਰਿੰਟ ਹੈ। ਤੇ ਇਹਦੇ ਨਾਲ ਪਲੇਨ ਬਾਟਮ ਰਹੇਗੀ ਜੀ ਤੇ ਮਸ਼ਲੀਨ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਜੀ। ਫੋਰ ਸਾਈਡ ਇਦਾਂ ਔਰਗੈਂਜ਼ਾ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਤੇ ਪੂਰੇ ਦੁਪੱਟੇ ਦੇ ਵਿੱਚ ਬੁੱਟੀਆਂ ਪਾਈ ਹੋਈਆਂ ਜੀ, ਬਰੀਕ ਬਰੀਕ ਛੋਟੀ ਛੋਟੀਆਂ। ਠੀਕ ਹੈ ਜੀ। ਜਿਹੜੇ ਵੀ ਅੱਜ ਦੇ ਸੂਟ ਹੈ ਜੀ, ਬਹੁਤ ਸੋਹਣੇ ਸਟਾਈਲਿਸ਼ ਸੂਟ ਹੈ ਜੀ, ਬਹੁਤ ਹੀ ਵਧੀਆ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ ਜੀ। ਹਾਂਜੀ, ਇਹ ਸਟਾਈਲ ਹੈ ਜੀ, ਵੀ ਨੈਕ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਤੇ ਪੂਰੇ ਫਰੰਟ ਦੇ ਉੱਤੇ ਟੋਟਲੀ ਇਹ ਥ੍ਰੈਡ ਵਰਕ ਕੀਤਾ ਹੋਇਆ ਜੀ। ਕਲਰ ਬਹੁਤ ਸੋਹਣਾ ਲਵੈਂਡਰ ਕਲਰ ਹੈ ਜੀ ਤੇ ਬਾਜੂ ਤੇ ਵੀ ਇਦਾਂ ਡਿਜ਼ਾਈਨਿੰਗ ਆਏਗੀ ਜੀ। ਇਦਾਂ ਮੂਹਰੇ ਤੇ ਆਏਗਾ ਜੀ ਬਾਜੂ ਦੀ ਕਾਟਨ ਦੀ ਲੈਸ਼ ਤੇ ਇਦਾਂ ਸਟਾਈਲ ਬਣਾਇਆ ਹੋਇਆ ਜੀ ਬਾਜੂ ਤੇ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਕਲਰ ਵੀ ਬਹੁਤ ਪਿਆਰਾ ਹੈ ਜੀ ਤੇ ਨੀਚੇ ਘੇਰੇ ਤੇ ਵੀ ਲੈਸ਼ ਲੱਗੀ ਹੋਈ ਹੈ ਜੀ। ਠੀਕ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਡਿਜ਼ਾਈਨਰ ਦੁਪੱਟਾ ਹੈ ਜੀ। ਡਿਜ਼ਾਈਨਰ ਦੁਪੱਟਾ ਬਹੁਤ ਹੀ ਵਧੀਆ, ਫੋਰ ਸਾਈਡ ਬੇਲ ਤੇ ਸੈਂਟਰ ਦੇ ਵਿੱਚ ਛੋਟੇ ਫਲਾਵਰ ਪਾਏ ਹੋਏ ਆ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਹਾਂਜੀ, ਮਸਲੀਨ ਸਟੱਫ। ਜਿਹੜੇ ਵੀ ਸੂਟ ਦਿਖਾ ਰਹੇ ਹਾਂ ਜੀ ਅੱਜ ਵੀਡੀਓ ਵਿੱਚ, ਸਾਰੇ ਅਲੱਗ ਤੋਂ ਅਲੱਗ ਡਿਜ਼ਾਈਨ ਹੈ ਜੀ, ਸਾਰੇ ਹੀ ਬਹੁਤ ਸੋਹਣੇ ਡਿਜ਼ਾਈਨਰ ਸੂਟ ਹੈ। ਇਹ ਦੇਖੋ, ਇਹਦੀ ਵੀ ਡਿਜ਼ਾਈਨਿੰਗ ਅਲੱਗ ਤੋਂ ਹੈ ਜੀ, ਸਟੋਨ ਵਰਕ ਲੱਗਿਆ ਹੋਇਆ, ਮਸਲੀਨ ਸਟੱਫ ਹੈ ਜੀ ਤੇ ਲੈਸ਼ ਨਾਲ ਇਹਦੀ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ ਨੈਕ ਦੀ। ਠੀਕ ਹੈ ਜੀ। ਤੇ ਨੀਚੇ ਵੀ ਬਹੁਤ ਸੋਹਣਾ ਪ੍ਰਿੰਟ ਹੈ ਤੇ ਲੈਸ਼ ਲੱਗੀ ਹੋਈ ਹੈ ਜੀ। ਜਿਵੇਂ ਫਰੰਟ ਤੇ ਪ੍ਰਿੰਟ ਹੈ ਜੀ, ਉਵੇਂ ਹੀ ਬੈਕ ਤੇ ਹੈ ਜੀ। ਠੀਕ ਹੈ ਜੀ। ਤੇ ਬਾਜੂ ਤੇ ਵੀ ਉਦਾਂ ਹੀ ਪ੍ਰਿੰਟ ਹੈ ਜੀ, ਲੈਸ਼ ਲੱਗੀ ਹੋਈ ਹੈ ਤੇ ਡਿਜ਼ਾਈਨਿੰਗ ਘੇਰੇ ਵਾਲੀ। ਬਿਲਕੁਲ ਸੌਫਟ ਸਟੱਫ ਹੁੰਦਾ ਜੀ ਜਿਹੜਾ ਇਹ ਮਸ਼ਲੀਨ ਹੁੰਦਾ ਹੈ ਜੀ। ਪਲੇਨ ਬਾਟਮ ਰਹੇਗੀ ਜੀ ਬਲੈਕ ਕਲਰ ਦੀ, ਕੰਟਰਾਸਟ ਦੇ ਵਿੱਚ ਹੈ ਜੀ, ਜਿਵੇਂ ਇਹਦੇ ਪ੍ਰਿੰਟ ਬਲੈਕ ਦੇ ਵਿੱਚ ਹੈ ਜੀ। ਤੇ ਮਸ਼ਲੀਨ ਦਾ ਦੁਪੱਟਾ ਹੈ ਜੀ। ਮਸ਼ਲੀਨ ਦਾ ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ ਤੇ ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਜੀ। ਇੱਕ ਤੋਂ ਇੱਕ ਸੂਟ ਹੈ ਜੀ ਸਾਰੇ। ਹਾਂਜੀ, ਔਰਗੈਂਜਾ ਸਟੱਫ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਪੂਰੇ ਫਰੰਟ ਦੇ ਉੱਤੇ ਵਰਕ ਕੀਤਾ ਹੋਇਆ ਜੀ, ਸਿੱਪੀ ਵਰਕ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਸਰਦਾਰੀ ਸੂਟ ਹੈ ਜੀ, ਬਹੁਤ ਹੀ ਵਧੀਆ। ਠੀਕ ਹੈ ਜੀ। ਔਰਗੈਂਜਾ ਸਟੱਫ ਰਹੇਗਾ ਜੀ, ਕਲਰ ਵੀ ਬਹੁਤ ਵਧੀਆ ਹੈ ਜੀ ਤੇ ਬਾਟਮ ਤੇ ਔਰਗੈਂਜ਼ਾ ਦੁਪੱਟਾ ਹੈ ਜੀ ਇਹਦੇ ਨਾਲ।
ਦੁਪੱਟੇ ਤੇ ਬੇਲ ਪਾਈ ਹੋਈ ਹੈ ਤੇ ਸੈਂਟਰ ਦੇ ਵਿੱਚ ਵੀ ਫਲਾਵਰ ਪਾਏ ਹੋਏ ਨੇ ਜੀ। ਠੀਕ ਹੈ ਜੀ, ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਹਾਂਜੀ, ਬਨਾਰਸੀ ਸਟਾਈਲ ਦੇ ਵਿੱਚ ਹੈ ਜੀ। ਇਹ ਵੀ ਸੂਟ ਬਹੁਤ ਹੀ ਵਧੀਆ ਜੀ। ਸਕਿਨ ਕਲਰ ਦੇ ਵਿੱਚ ਵੀ ਨੈਕ ਬਣੀ ਹੋਈ ਹੈ ਜੀ। ਠੀਕ ਹੈ ਜੀ, ਤੇ ਪੂਰੇ ਸ਼ਰਟ ਦੇ ਵਿੱਚ ਸੈਲਫ ਪ੍ਰਿੰਟ ਹੈ ਜੀ, ਨੀਚੇ ਲੈਸ ਲੱਗੀ ਹੋਈ ਹੈ। ਸਕਿਨ ਕਲਰ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਡਿਜ਼ਾਈਨਰ ਦੁਪੱਟਾ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ ਜੀ। ਫੋਰ ਸਾਈਡ ਲੈਸ ਤੇ ਸੈਂਟਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ ਜੀ। ਬਨਾਰਸੀ ਸਟਾਈਲ ਦੇ ਵਿੱਚ ਸੂਟ ਹੈ ਜੀ ਇਹ। ਹਾਂਜੀ, ਮਸ਼ਲੀਨ ਸਟੱਫ, ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਮਿਰਰ ਵਰਕ ਲੱਗਿਆ ਹੋਇਆ ਜੀ ਇਹ ਸਾਰਾ, ਸਟੋਨ ਵਰਕ ਵੀ, ਮਿਰਰ ਵਰਕ ਵੀ। ਇਹ ਵੀ ਡਿਜ਼ਾਈਨਿੰਗ ਬਹੁਤ ਵਧੀਆ ਤੇ ਨੀਚੇ ਤੇ ਨੀਚੇ ਘੇਰੇ ਤੇ ਵੀ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਦੇਖੋ, ਬੈਕ ਤੇ ਵੀ ਇਦਾਂ ਹੀ ਪ੍ਰਿੰਟ ਹੈ ਜੀ ਤੇ ਬਾਜੂ ਤੇ ਵੀ ਇਦਾਂ ਹੀ ਪ੍ਰਿੰਟ ਆਏਗਾ ਜੀ। ਬਹੁਤ ਸੋਹਣਾ ਇਹ ਇਹ ਵੀ ਸਟਾਈਲਿਸ਼ ਸੂਟ ਹੈ ਜੀ ਤੇ ਕੰਟਰਾਸਟ ਦੇ ਵਿੱਚ ਹੈ ਜੀ ਇਹ। ਬਾਟਮ ਨੇਵੀ ਰਹੇਗੀ ਜੀ ਤੇ ਮਸ਼ਲੀਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣਾ ਦੁਪੱਟਾ ਹੈ ਜੀ ਮਸ਼ਲੀਨ ਦਾ, ਡਿਜ਼ਾਈਨਰ ਦੁਪੱਟਾ। ਠੀਕ ਹੈ ਜੀ, ਸਾਰੇ ਸੂਟ ਬਹੁਤ ਸੋਹਣੇ ਹੈ ਜੀ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।